ਕਿ ਲੋਕੀ ਅਵੋਇਡ ਕਰਨ, ਜਿਹੜਾ ਕੋਈ ਆਪਣਾ ਸੜਕੀ ਆਵਾਜਾਈ ਨੂੰ ਅਵੋਇਡ ਕਰਨ, ਤੇ ਜੇ ਕਿਤੇ ਜਾਣਾ ਵੀ ਆ ਤਾਂ ਚਲੋ ਤੁਸੀਂ ਟ੍ਰੇਨ ਦਾ ਜਾ ਸਕਦੇ ਹੋ। ਐਕਸੀਡੈਂਟ ਹੋ ਰਹੇ ਆ, ਆਪਣਾ ਜਾਨ ਤੋਂ ਕੀਮਤੀ ਕੋਈ ਚੀਜ਼ ਨਹੀਂ ਹੈ। ਤੇ ਆਟੋਮੈਟਿਕਲੀ ਫਰਕ ਪਵੇਗਾ, ਟੂਰਿਸਟ ਵੀ ਘਟ ਜਾਂਦਾ ਆ, ਕਿਉਂਕਿ ਮੋਸਟਲੀ ਫਲਾਈਟਾਂ ਵੀ ਬੰਦ ਹੋ ਜਾਂਦੀਆਂ, ਫਲਾਈਟਾਂ ਤੇ ਵੀ amritsar ਆਉਣੋਂ ਘਟ ਜਾਂਦੇ ਆ, ਤਾਂ ਬਾਈ ਰੋਡ ਵੀ ਲੋਕੀ ਅਵੋਇਡ ਕਰਦੇ ਆ ਵੀ ਆਪਾਂ ਰੋਡ ਤੋਂ ਘੱਟ ਸਫ਼ਰ ਕਰੀਏ। ਤੇ golden temple ਵੀ ਥੋੜਾ ਮਤਲਬ ਸੰਗਤਾਂ ਮਤਲਬ ਘਟੀਆਂ ਨੇ, ਤੇ ਜੇ ਟੂਰਿਸਟ ਘਟੂਗਾ ਤਾਂ ਆਟੋਮੈਟਿਕਲੀ ਇਹ ਬਿਜ਼ਨਸ ਵੀ ਘਟਦਾ। ਠੰਡ ਨਾਲ ਮਤਲਬ ਜ਼ੋਰ ਤੇ ਮਤਲਬ ਪਿਆ ਵਾ ਮਤਲਬ ਸਾਰੇ।
ਸੂਬੇ ਭਰ ਦੇ ਵਿੱਚ ਠੰਡ ਦਾ ਕਹਿਰ ਜੋ ਆ ਦਿਨੋਂ ਦਿਨ ਵੱਧਦਾ ਜਾ ਰਿਹਾ। ਹਾਲਾਂਕਿ ਜੇਕਰ ਪਿਛਲੇ ਦਿਨਾਂ ਦੀ ਗੱਲ ਕਰ ਲਈਏ ਤਾਂ ਪੰਜਾਬ ਸਰਕਾਰ ਵੱਲੋਂ ਕਈ ਛੁੱਟੀਆਂ ਵੀ ਕਰ ਦਿੱਤੀਆਂ ਗਈਆਂ ਸਨ ਸਕੂਲ ਦੇ ਬੱਚਿਆਂ ਨੂੰ, ਪਰ ਜੇਕਰ ਠੰਡ ਦੀ ਗੱਲ ਕਰ ਲਈਏ ਕਿ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਪੰਜਾਬ ਜੋ ਇਸ ਵਕਤ ਅਲਰਟ ਤੇ ਆ, ਠੰਡ ਦੀ ਅਲਰਟ ਤੇ ਆ, ਕਿਉਂਕਿ ਧੁੰਦ ਜੋ ਆ ਕਾਫੀ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਸੂਬੇ ਭਰ ਦੇ ਵਿੱਚ ਪੈ ਰਹੀ ਆ। ਤਾਂ ਅੱਜ ਅਸੀਂ ਮੌਜੂਦ ਆ amritsar ਦੇ ਗੋਲਡਨ ਗੇਟ ਤੇ, ਤਾਂ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਧੁੰਦ, ਕਿਉਂਕਿ ਹਾਲਾਤ ਟਾਈਮ ਦੀ ਗੱਲ ਕਰ ਲਈਏ ਕਾਫੀ ਜ਼ਿਆਦਾ ਟਾਈਮ ਹੋ ਚੁੱਕਾ, ਧੁੰਦ ਥੋੜੀ ਘਟੀ ਵੀ ਆ, ਪਰ ਘਟਣ ਦੇ ਬਾਵਜੂਦ ਵੀ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਕਿੰਨਾ ਜੋ ਪ੍ਰਭਾਵ ਧੁੰਦ ਦਾ ਪਿਆ। ਤਾਂ ਜਿਹੜੇ ਸੈਲਾਨੀ ਨੇ ਖਾਸ ਤੌਰ ਦੇ ਉੱਤੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਕਾਫੀ ਜੋ ਧੁੰਦ ਦਾ ਜੋ ਦਿੱਕਤ ਦਾ ਸਾਹਮਣਾ ਜੋ ਉਹਨਾਂ ਨੂੰ ਕਰਨਾ ਪੈ ਰਿਹਾ। ਪਰ ਕਿਤੇ ਗੱਲ ਕਰ ਲਈਏ ਸ਼ਰਧਾ ਦੀ ਤਾਂ ਸ਼ਰਧਾ ਉਹਨਾਂ ਦੇ ਮਨਾਂ ਸ਼ਰਧਾ ਤੇ ਆਸਥਾ ਨੂੰ ਮੁੱਖ ਰੱਖਦੇ ਹੋਏ ਉਹ ਫਿਰ ਵੀ ਜੋ ਹੈ ਇੰਨੀ ਧੁੰਦ ਦਾ ਸਾਹਮਣਾ ਕਰਦੇ ਵੀ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਦੇ ਨੇ। ਪਰ ਸਾਡੇ ਨਾਲ ਕੁਝ ਇੱਥੇ ਲੋਕ ਵੀ ਮੌਜੂਦ ਨੇ, ਉਹਨਾਂ ਨੂੰ ਵੀ ਗੱਲ ਕਰਾਂਗੇ ਤਾਂ ਠੰਡ ਦਾ ਜੋ ਹੈ ਕੀ ਪ੍ਰਭਾਵ ਕਿੰਨਾ ਕੁ ਹੈ। ਤਾਂ ਸਰ, ਜਿਸ ਤਰੀਕੇ ਦੇ ਨਾਲ ਠੰਡ ਵੱਧਦੀ ਜਾ ਰਹੀ ਸੂਬੇ ਭਰ ਦੇ ਵਿੱਚ, ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ?
ਠੰਡ ਵੇਖੋ ਜੀ ਬਹੁਤ ਜ਼ਿਆਦੀ ਆ, ਧੁੰਦ ਸਵੇਰ ਤੋਂ ਪੈ ਜਾਂਦੀ ਆ ਤੇ ਦੁਪਹਿਰ 12-1 ਵਜੇ ਕਈ ਵਾਰ ਲੱਥਦੀ ਆ, ਕਈ ਵਾਰ ਲੱਥਦੀ ਨੀ ਗੀ। ਤੇ ਇਸ ਕਰਕੇ ਲੋਕਾਂ ਨੂੰ ਘਰਾਂ ਤੋਂ ਘੱਟ ਨਿਕਲਣਾ ਚਾਹੀਦਾ ਵਾ। ਤੇ ਸਰਕਾਰ ਨੇ ਪਹਿਲਾਂ ਛੁੱਟੀਆਂ ਕੀਤੀਆਂ ਸੀ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਤੇ ਹੁਣ 6ਵੀਂ ਤੱਕ ਛੁੱਟੀਆਂ ਨੇ ਤੇ ਬਾਕੀ ਸਕੂਲ ਲਾ ਦਿੱਤੇ ਗਏ ਨੇ। ਤੇ ਪਰ ਮੈਂ ਤਾਂ ਕਹਿੰਦਾ ਵੀ ਉਹਨਾਂ ਨੂੰ ਵੀ ਛੁੱਟੀਆਂ ਕਰਨੀਆਂ ਚਾਹੀਦੀਆਂ ਵਾ ਜਿਸ ਤਰ੍ਹਾਂ ਠੰਡ ਪੈ ਰਹੀ ਆ। ਤੇ ਠੰਡ ਕਰਕੇ ਐਕਸੀਡੈਂਟ ਵੀ ਬਹੁਤ ਹੁੰਦੇ ਆ, ਤੇ ਤਾਂ ਕਰਕੇ ਘਰੋਂ ਨਿਕਲਣ ਵਾਸਤੇ ਥੋੜ੍ਹਾ ਪਰਹੇਜ਼ ਹੀ ਕਰਨਾ ਚਾਹੀਦਾ ਜੀ।
ਕਿਉਂਕਿ ਖਾਸ ਤੌਰ ਦੇ ਉੱਤੇ ਜੇਕਰ ਪੂਰੇ ਸੂਬੇ ਦੀ ਗੱਲ ਕਰ ਲਈਏ, ਸੂਬੇ ਨਾਲੋਂ ਜਿਹੜੀ ਸ਼੍ਰੀ amritsar ਸਾਹਿਬ ਦੀ ਗੱਲ ਵੱਖਰੀ, ਕਿਉਂਕਿ ਇੱਥੇ ਸੰਗਤਾਂ ਦੂਰ ਦਰਾਜੇ ਤੋਂ ਪਹੁੰਚਦੀਆਂ ਨੇ। ਤਾਂ ਕਹਿ ਸਕਦੇ ਹਾਂ ਕਿ ਜਿੱਥੇ ਟੂਰਿਸਟ, ਜੇ ਸ਼ਹਿਰ ਦੀ ਗੱਲ ਕਰ ਲਈਏ, ਸ਼ਹਿਰ ਦੀ ਕਨਵੈਂਸ ਦੇ ਨਾਲ ਨਾਲ ਜੋ ਟੂਰਿਸਟ ਵੀ ਆ, 1 ਤੋਂ 1.5 ਲੱਖ ਟੂਰਿਸਟ ਰੋਜ਼ ਦਾ ਜੋ ਇੱਥੇ ਪਹੁੰਚਦਾ, ਤਾਂ ਧੁੰਦ ਕਰਕੇ ਥੋੜਾ ਉਹਨਾਂ ਦੇ ਉੱਤੇ ਵੀ ਪ੍ਰਭਾਵ ਪੈਂਦਾ ਹੋਊਗਾ।
ਹਾਂਜੀ, ਬਿਲਕੁਲ ਪੈਂਦਾ ਜੀ। ਲੋਕ ਠੰਡ ਦੇ ਵੈਸੇ ਛੁੱਟੀਆਂ ਤੇ ਹੋਈਆਂ ਬੱਚਿਆਂ ਨੂੰ ਹੋਈਆਂ ਸੀਗੀਆਂ, ਤੇ ਲੋਕ ਪਹਿਲਾਂ ਤੇ ਕਾਫੀ ਆ ਰਹੇ ਸੀਗੇ ਹਰਿਮੰਦਰ ਸਾਹਿਬ amritsar ਘੁੰਮਣ ਵਾਸਤੇ, ਤੇ ਹੁਣ ਠੰਡ ਕਰਕੇ ਵੈਸੇ ਫਰਕ ਪਿਆ ਇਸ ਚੀਜ਼ ਦਾ ਜੀ, ਲੋਕ ਘੱਟ ਗਏ ਨੇ ਇਸ ਕਰਕੇ।
ਤਾਂ ਜੀ ਬਿਲਕੁਲ ਜਿਸ ਤਰੀਕੇ ਨਾਲ ਤੁਸੀਂ ਵੇਖਿਆ ਤੇ ਸਾਡੇ ਨਾਲ ਕੁਝ ਹੋਰ ਵੀ ਜਿਹੜੇ ਨੌਜਵਾਨ ਹੈ ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਠੰਡ ਦਾ ਕਹਿਰ ਦਿਨੋਂ ਦਿਨ ਵਧਣ ਦੇ ਨਾਲ ਕਾਫੀ ਜੋ ਦਿੱਕਤਾਂ ਦਾ ਸਾਹਮਣਾ ਵੀ ਜੋ ਜਨਤਾ ਨੂੰ ਕਰਨਾ ਪੈ ਰਿਹਾ। ਤਾਂ ਸਰ, ਕਿਵੇਂ ਵੇਖਦੇ ਹੋ ਕਿੰਨੀ ਕੁ ਜ਼ਿਆਦਾ ਠੰਡ, ਕਿਉਂਕਿ ਅਲਰਟ ਤੇ ਜਿਹੜਾ ਪੰਜਾਬ ਹੈਗਾ, ਰੈੱਡ ਅਲਰਟ ਆ, ਫੋਗ ਦਾ ਵੀ ਅਲਰਟ ਹੈਗਾ, ਸੀਤ ਲਹਿਰ ਜੋ ਆ ਉਹ ਪੈ ਰਹੀ ਆ।
ਠੰਡ ਤਾਂ ਪੈ ਰਹੀ ਹੈ ਤੇ ਠੰਡ ਦੇ ਨਾਲ ਨਾਲ ਜਿਹੜੀ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ ਨਾ, ਤੇ ਮੈਂ ਤਾਂ ਇਹੀ ਕਹਾਂਗਾ ਕਿ ਲੋਕੀ ਅਵੋਇਡ ਕਰਨ ਜਿਹੜਾ ਕੋਈ ਆਪਣਾ ਸੜਕੀ ਆਵਾਜਾਈ ਨੂੰ ਅਵੋਇਡ ਕਰਨ, ਤੇ ਜੇ ਕਿਤੇ ਜਾਣਾ ਵੀ ਆ ਤਾਂ ਚਲੋ ਤੁਸੀਂ ਟ੍ਰੇਨ ਦਾ ਜਾ ਸਕਦੇ ਹੋ। ਐਕਸੀਡੈਂਟ ਹੋ ਰਹੇ ਆ, ਆਪਣਾ ਜਾਨ ਤੋਂ ਕੀਮਤੀ ਕੋਈ ਚੀਜ਼ ਨਹੀਂ ਹੈ, ਇਸ ਕਰਕੇ ਇਹੀ ਕਹਾਂਗਾ ਵੀ ਤੁਸੀਂ ਅਵੋਇਡ ਕਰੋ। ਤੇ ਠੰਡ ਦੇ ਨਾਲ ਜਨਜੀਵਨ ਵੀ ਪ੍ਰਭਾਵਿਤ ਹੋਇਆ ਆ, ਠੀਕ ਹੈ ਜੀ, ਲੋਕੀ ਕੰਮਕਾਰ ਘਟੇ ਆ ਤੇ ਲੋਕੀ ਘਰੋਂ ਘੱਟ ਨਿਕਲ ਰਹੇ ਆ। ਹਾਂਜੀ।
ਸਰ, ਇਹਦੇ ਨਾਲ ਨਾਲ ਖਾਸ ਤੌਰ ਤੇ ਗੱਲ ਕਰ ਲਈਏ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਤਾਂ ਲੱਖਾਂ ਸੈਲਾਨੀ ਜੋ ਕਹਿ ਸਕਦੇ ਹਾਂ ਕਿ ਇੱਕ ਦਿਨ ਦੇ ਵਿੱਚ ਇੱਥੇ ਆਉਂਦੇ ਨੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ, ਤਾਂ ਉੱਥੇ ਕਿਤੇ ਨਾ ਕਿਤੇ ਟ੍ਰੇਨਾਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ ਧੁੰਦ ਦੇ ਕਾਰਨ, ਕਈ ਫਲਾਈਟਾਂ ਵੀ ਕੈਂਸਲ ਹੋਈਆਂ ਨੇ। ਤਾਂ ਇਹ ਚੀਜ਼ਾਂ ਦਾ ਕਿੰਨਾ ਕੁ ਪ੍ਰਭਾਵ ਜੇ ਗੱਲ ਕਰ ਲਈਏ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵਪਾਰ ਦੀ ਗੱਲ ਕਰ ਲਈਏ ਉੱਤੇ ਪਏਗਾ?
ਨਹੀਂ, ਵਪਾਰ ਤੇ ਫਰਕ ਤਾਂ ਪੈਂਦਾ ਹੀ ਆ ਜਦੋਂ ਕਿਉਂਕਿ ਸਾਰਾ ਜਨਜੀਵਨ ਤੇ ਹੀ ਪ੍ਰਭਾਵਿਤ ਹੋ ਜਾਣਾ ਤਾਂ ਵਪਾਰ ਤੇ ਆਟੋਮੈਟਿਕਲੀ ਫਰਕ ਪਵੇਗਾ। ਟੂਰਿਸਟ ਵੀ ਘਟ ਜਾਂਦਾ ਆ ਕਿਉਂਕਿ ਮੋਸਟਲੀ ਫਲਾਈਟਾਂ ਵੀ ਬੰਦ ਹੋ ਜਾਂਦੀਆਂ, ਫਲਾਈਟਾਂ ਤੇ ਵੀ amritsar ਆਉਣੋਂ ਘਟ ਜਾਂਦੇ ਆ, ਤਾਂ ਬਾਈ ਰੋਡ ਵੀ ਲੋਕੀ ਅਵੋਇਡ ਕਰਦੇ ਆ ਵੀ ਆਪਾਂ ਰੋਡ ਤੋਂ ਘੱਟ ਸਫ਼ਰ ਕਰੀਏ। ਤੇ golden temple ਵੀ ਥੋੜਾ ਮਤਲਬ ਸੰਗਤਾਂ ਮਤਲਬ ਘਟੀਆਂ ਨੇ, ਦੇਖਣ ਚ ਮਿਲ ਰਿਹਾ ਜੀ।
ਮਤਲਬ ਫਰਕ ਥੋੜਾ ਪਿਆ ਵਾ।
ਪਿਆ ਤੇ ਲੋਕਾਂ ਦਾ ਬਿਜ਼ਨਸ 'ਚ ਵੀ ਫਰਕ ਪੈਂਦਾ ਆ, ਦੁਕਾਨਦਾਰਾਂ ਦਾ ਫਰਕ ਪੈਂਦਾ, ਟੂਰਿਜ਼ਮ, ਕਿਉਂਕਿ amritsar ਤਾਂ ਖਾਸ ਕਰਕੇ ਟੂਰਿਸਟ ਸਿਟੀ ਆ ਤੇ ਟੂਰਿਸਟ ਦੇ ਨਾਲ ਹੀ ਜ਼ਿਆਦਾ ਮਤਲਬ ਇਹਦਾ ਜਿਹੜਾ ਬਿਜ਼ਨਸ ਚੱਲਦਾ ਆ, ਤੇ ਜੇ ਟੂਰਿਸਟ ਘਟੂਗਾ ਤਾਂ ਆਟੋਮੈਟਿਕਲੀ ਇਹ ਬਿਜ਼ਨਸ ਵੀ ਘਟਦਾ। ਠੰਡ ਨਾਲ ਮਤਲਬ ਜ਼ੋਰ ਤੇ ਮਤਲਬ ਪਿਆ ਵਾ ਮਤਲਬ ਸਾਰੇ
ਹਾਂਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਆਪਣੇ ਸਹਿਯੋਗੀ ਨੂੰ ਕਵਾਂਗਾ ਕਿ ਇੱਕ ਵਾਰੀ ਜ਼ਰੂਰ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਜਾਣ ਕਿ ਜਿੱਥੇ ਕਿ ਸੰਗਤ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਪਹੁੰਚਦੀ ਆ, ਲੱਖਾਂ ਦੀ ਤਾਦਾਦ ਤੇ ਸੰਗਤ ਜੋ ਰੋਜ਼ ਰੋਜ਼ ਮਹਾਰਾਜ ਜ਼ਿੰਦਗੀ ਦੇ ਵਿੱਚ ਇੱਥੇ ਪਹੁੰਚਦੀ ਆ, ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਦੀ ਆ, ਪਰ ਹਾਲਾਤ ਠੰਡ ਦੇ ਕਿੰਨੇ ਕੁ ਕਿੱਦਾਂ ਦੇ ਨੇ, ਕਿਉਂਕਿ ਧੁੰਦ ਵੀ ਜਿਸ ਤਰੀਕੇ ਦੇ ਨਾਲ ਵੱਧਦੀ ਜਾਂਦੀ ਆ, ਆਏ ਦਿਨ ਜੇ ਗੱਲ ਕਰ ਲਈਏ ਤਾਂ ਦੁਰਘਟਨਾਵਾਂ ਦੀਆਂ ਖਬਰਾਂ ਵੀ ਸਾਹਮਣੇ ਨਿਕਲ ਕੇ ਆਉਂਦੀਆਂ, ਕਈ ਐਕਸੀਡੈਂਟ ਵੇਖਣ ਨੂੰ ਮਿਲਦੇ ਨੇ। ਤਾਂ ਖਾਸ ਤੌਰ ਦੇ ਉੱਤੇ ਇਹ ਚੀਜ਼ ਦੇ ਉੱਤੇ ਜ਼ਰੂਰ ਕਿਤੇ ਨਾ ਕਿਤੇ ਜੋ ਵੀ ਦਰਸ਼ਕ ਦੇਖ ਰਹੇ ਨੇ ਜ਼ਰੂਰ ਧਿਆਨ ਦੇਣ ਕਿ ਜਿੱਥੇ ਕੋਈ ਕੰਮ ਨਹੀਂਗਾ ਤੇ ਆਪਣੇ ਘਰੋਂ ਨਾ ਨਿਕਲਣ, ਅਗਰ ਜ਼ਰੂਰੀ ਕੰਮ ਹੈਗਾ ਤਾਂ ਫਿਰ ਹੀ ਜੋ ਆਪਣੀ ਗੱਡੀ ਲੈ ਕੇ ਘਰੋਂ ਨਿਕਲਣ, ਅਦਰਵਾਈਜ਼ ਜੇ ਗੱਲ ਕਰ ਲਈਏ ਤਾਂ ਥੋੜਾ ਜਿਹਾ ਇਸ ਧੁੰਦ ਦੇ ਕਰਕੇ ਆਵਾਜਾਈ ਦੇ ਉੱਤੇ ਘੱਟ ਜ਼ੋਰ ਦਿੱਤਾ ਜਾਵੇ। ਤਾਂ ਤੁਸੀਂ ਵੇਖ ਸਕਦੇ ਦਿਨ ਵੇਲੇ ਹੀ ਲੋਕਾਂ ਵੱਲੋਂ ਜੋ ਹੈ ਲਾਈਟਾਂ ਆਨ ਕਰਕੇ ਗੱਡੀ ਦੀਆਂ ਜੋ ਆਪਣਾ ਸਫ਼ਰ ਕੱਟਿਆ ਜਾ ਰਿਹਾ, ਕਿਉਂਕਿ ਧੁੰਦ ਜ਼ਿਆਦਾ ਹੋਣ ਕਰਕੇ ਜਦੋਂ ਸਾਹਮਣੇ ਕੋਈ ਗੱਡੀ ਆਉਂਦੀ ਆ ਤਾਂ ਨਹੀਂ ਵੇਖ ਪਾਉਂਦੀ, ਤਾਂ ਇਸ ਕਰਕੇ ਜੋ ਆ ਲਾਈਟ ਦਾ, ਡਿਪਰਸ ਦਾ ਜੋ ਆ ਇਸਤੇਮਾਲ ਕੀਤਾ ਜਾਂਦਾ। ਤਾਂ ਇਸੇ ਤਰੀਕੇ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ, ਕਿਉਂਕਿ ਕੱਲੀ ਕੱਲੀ ਅਪਡੇਟ ਜੋ ਆ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਠੰਡ ਦੇ ਕੀ ਹਾਲਾਤ ਨੇ ਤੁਹਾਡੇ ਨਾਲ ਨਿੱਤ ਜੋ ਹੈ ਜਗਬਾਣੀ ਟੀਵੀ ਦੇ ਉੱਤੇ ਜ਼ਰੂਰ ਸਾਂਝੇ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।